ਅੱਜ ਬੜੀ ਹੀ ਖੁਸ਼ੀ ਦਾ ਦਿਨ ਹੈ ਕਿ ਅੱਜ ਨਬੀਪੁਰ ਦੇ ਵਿੱਚ ਮੰਦਰ ਲਾਲ ਦਵਾਰਾ ਜੀ ਦਾ ਅ, ਜਿਹੜਾ ਮੰਦਰ ਬਣਾਇਆ ਗਿਆ ਸੀਗਾ, ਉਹਦੇ ਵਿੱਚ ਰਾਮ ਦਰਬਾਰ, ਸ਼੍ਰੀ ਰਾਧਾ ਕ੍ਰਿਸ਼ਨ ਜੀ ਔਰ ਬਾਬਾ ਲਾਲ ਦਿਆਲ ਜੀ ਦੀਆਂ ਮੂਰਤੀਆਂ ਦਾ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ ਹੈ। ਸਾਡੇ ਵਾਸਤੇ, ਸਾਰੇ ਪਰਿਵਾਰ ਵਾਸਤੇ, ਗੋਲਡਨ ਪਰਿਵਾਰ ਵਾਸਤੇ ਬਹੁਤ ਹੀ ਮਾਣ ਦੀ ਗੱਲ ਹੈ ਕਿ ਪ੍ਰਭੂ ਨੇ ਸਾਨੂੰ ਇਸ ਕੰਮ ਵਾਸਤੇ ਚੁਣਿਆ ਔਰ ਅਸੀਂ ਇੱਥੇ ਆ ਕੇ ਅੱਜ ਮੂਰਤੀਆਂ ਦਾ ਅ, ਜਿਹੜੀ ਪ੍ਰਾਣ ਪ੍ਰਤਿਸ਼ਠਾ ਸੀ, ਉਹ ਬਹੁਤ ਹੀ ਧੂਮ-ਧਾਮ ਨਾਲ ਅ, ਕਰਵਾਈ ਗਈ ਹੈ। ਸਭ ਤੋਂ ਸਾਡਾ ਸੁਭਾਗਿਆ ਹੈ ਕਿ ਅੱਜ ਪੰ- ਅ, ਧਿਆਨਪੁਰ ਧਾਮ ਦੇ ਛੋਟੇ ਮਹਾਰਾਜ ਜੀ ਖੁਦ ਵਿਰਾਜਮਾਨ ਇੱਥੇ ਹੋਏ ਨੇ। ਉਹ ਸਾਰੀਆਂ ਮੂਰਤੀਆਂ ਦੀ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਉਹਨਾਂ ਨੇ ਸਵੈਮ ਉਹਨਾਂ ਦੀਆਂ ਅੱਖਾਂ ਤੋਂ ਪੱਟੀਆਂ ਉਤਾਰੀਆਂ ਨੇ। ਸਾਡੇ ਵਾਸਤੇ ਬਹੁਤ ਹੀ ਮਾਣ ਦੀ ਗੱਲ ਹੈ। ਔਰ ਹੁਣ ਲਾਸਟ ਵਿੱਚ ਮਹਾਰਾਜ ਜੀ ਖੁਦ ਆਰਤੀ ਕਰਕੇ ਸਾਰੀਆਂ ਮੂਰਤੀਆਂ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਦੀ ਜਿਹੜੀ ਲਾਸਟ ਰਸਮ ਹੈ, ਉਹਨੂੰ ਵੀ ਅ, ਪੂਰੀ ਕਰਨਗੇ। ਅਸੀਂ ਇੱਕ ਵਾਰੀ ਫੇਰ ਧਿਆਨਪੁਰ ਧਾਮ ਦੇ ਅ, ਜਿਹੜੇ ਮਹਾਰਾਜ ਜੀ ਨੇ ਉਹਨਾਂ ਦਾ, ਅ, ਨਬੀਪੁਰ ਰੋਡ ਤੇ ਜਿਹੜਾ ਮੰਦਿਰ ਬਣਾਇਆ ਗਿਆ ਬਾਬਾ ਲਾਲ ਦੀਵਾਰ ਜੀ ਦਾ, ਉਹਨਾਂ ਦੇ ਸਾਰੀ ਮੈਨੇਜਮੈਂਟ ਕਮੇਟੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਨਾਲ ਸਹਿਯੋਗ ਕਰਕੇ ਇਸ ਮੰਦਿਰ ਦੇ ਵਿੱਚ ਪੂਰੀ ਦੀ ਪੂਰੀ ਮੂਰਤੀ ਦੀ ਅ, ਸਥਾਪਨਾ ਜਿਹੜੀ ਹੈ ਕਰਵਾਈ ਹੈ।
ਅਸੀਂ ਅੱਗੇ ਵੀ ਦੇਖਿਆ ਵੀ ਕਈ ਮੰਦਰਾਂ ਵਿੱਚ ਜਿਹੜਾ ਤੁਹਾਡੇ ਵੱਲੋਂ ਯੋਗਦਾਨ ਦਿੱਤਾ ਜਾਂਦਾ ਵਾ ਔਰ ਮੂਰਤੀਆਂ ਸਥਾਪਨਾ ਵੀ ਕਰਾਈ ਜਾਂਦੀਆਂ ਵਾ।
ਅ, ਬੜੀ ਮਾਣ ਵਾਲੀ ਗੱਲ ਹੈ ਕਿ ਲੋਕੀ ਸਾਡਾ ਸੰਪਰਕ ਕਰਦੇ ਨੇ ਔਰ ਸਾਨੂੰ ਮੂਰਤੀ ਸਥਾਪਨਾ ਵਾਸਤੇ ਉਹ ਕਹਿੰਦੇ ਨੇ। ਜਿੱਥੋਂ ਜਿੱਥੋਂ ਵੀ ਸਾਨੂੰ ਅੱਜ ਤੱਕ ਨਿਮੰਤਰਣ ਮਿਲਿਆ, ਗੋਲਡਨ ਗਰੁੱਪ ਹਮੇਸ਼ਾ ਜਾ ਕੇ ਉੱਥੇ ਤੇ ਮੂਰਤੀ ਸਥਾਪਨਾ ਕਰਵਾਉਂਦਾ। ਇਸ ਤੋਂ ਬਾਅਦ ਵੀ ਸਾਨੂੰ ਪਤਾ ਲੱਗਾ ਘੁੱਲਾ ਪਿੰਡ ਜਿਹੜਾ ਵਾ, ਉੱਥੋਂ ਵੀ ਮੂਰਤੀ ਸਥਾਪਨਾ ਵਾਸਤੇ ਸਾਨੂੰ ਨਿਮੰਤਰਣ ਆਇਆ। ਥੋੜ੍ਹੀ ਦੇਰ ਦੇ ਬਾਅਦ ਉੱਥੇ ਵੀ ਜਾ ਕੇ ਬਾਬਾ ਲਾਲ ਦਿਆਲ ਜੀ ਦੀ ਮੂਰਤੀ ਜਿਹੜੀ ਹੈ ਉੱਥੇ ਵੀ ਸਥਾਪਿਤ ਕੀਤੀ ਜਾਏਗੀ। ਮੇਰੀ ਸਾਰਿਆਂ ਨੂੰ ਅਪੀਲ ਹੈ, ਜਿੱਥੇ ਵੀ ਸਾਡੇ ਸਨਾਤਨ ਧਰਮ ਦਾ ਕੋਈ ਮੰਦਰ ਨਹੀਂ ਹੈ, ਜੇ ਸਾਨੂੰ ਮੌਕਾ ਮਿਲਦਾ ਹੈ ਤਾਂ ਅਸੀਂ ਜ਼ਰੂਰ ਮੰਦਰ ਵੀ ਬਣਾਵਾਂਗੇ ਤੇ ਮੂਰਤੀਆਂ ਦੀ ਸਥਾਪਨਾ ਵੀ ਕਰਾਂਗੇ। ਜੈ ਬਾਬਾ ਲਾਲ ਦਿਆਲ ਜੀ।
ਚਿਰਕਾਲਿਕ ਤੋਂ ਪ੍ਰਤੀਸ਼ਠਿਤ ਜੋ ਮੂਰਤੀ ਸਥਾਪਨਾ ਦਾ ਪ੍ਰੋਗਰਾਮ ਸੀਗਾ, ਸ਼੍ਰੀ ਧਿਆਨਪੁਰ ਧਾਮ ਤੋਂ ਮਹਾਰਾਜ ਸ਼੍ਰੀ ਰਾਮ ਸੁੰਦਰ ਦਾਸ ਜੀ ਦੇ ਆਸ਼ੀਰਵਾਦ ਦੇ ਨਾਲ ਔਰ ਛੋਟੇ ਮਹਾਰਾਜ ਜੀ ਸ਼੍ਰੀ ਗੋਪਾਲ ਦਾਸ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਬੜੇ ਹੀ ਪ੍ਰੇਮਪੂਰਨ ਭਾਵ ਨਾਲ ਪੂਰਨ ਹੋਇਆ। ਔਰ ਮਹਾਰਾਜ ਜੀ ਨੇ ਜੋ ਹੈ ਸਾਰੀ ਹੀ ਪ੍ਰਤਿਮਾਵਾਂ, ਜੋ ਕਿ ਬੜੇ ਹੀ ਦਿਵਯ ਦਿਵਯ ਸਰੂਪ ਹੈ, ਉਹਨਾਂ ਦੇ ਪ੍ਰਾਣ ਪ੍ਰਤਿਸ਼ਠਾ ਦਾ ਜੋ ਕਾਰਜਕ੍ਰਮ ਹੈ, ਉਹ ਆਪਣੇ ਹੱਥਾਂ ਨਾਲ ਸੰਪੰਨ ਕੀਤਾ ਹੈ। ਔਰ ਸਮੂਹ ਸੰਗਤ ਜੋ ਵੀ ਇੱਥੇ ਪਹੁੰਚੀ ਦੀ ਹੈ, ਉਹਦਾ ਬਹੁਤ ਬਹੁਤ ਸਵਾਗਤ ਹੈ। ਇੱਥੇ ਬੜੀ ਦੂਰ ਦੂਰ ਤੋਂ ਸੰਗਤ ਆਈ ਹੈ। ਦੋ ਹਜ਼ਾਰ ਪੰਦਰਾਂ ਤੋਂ ਇਹ ਮੰਦਿਰ ਬਣ ਰਿਹਾ ਸੀਗਾ। ਉਹ ਸਾਰੇ ਹੀ ਪੁੱਛਦੇ ਸੀ ਕਿ ਮੂਰਤੀ ਸਥਾਪਨਾ ਜੋ ਹੈ ਕਦੋਂ ਹੋਏਗੀ। ਉਹ ਅੱਜ ਵੀਹ ਅਪ੍ਰੈਲ ਨੂੰ ਜੋ ਹੈ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ, ਤੁਸੀਂ ਦੇਖੋ ਕਿੰਨੇ ਦਿਵਯ ਸਰੂਪ ਜੋ ਹੈ ਸਾਰੇ ਹੀ ਪਰਮਾਤਮਾ ਦੇ ਸਥਾਪਿਤ ਕੀਤੇ ਗਏ ਹੈ। ਔਰ ਮਹਾਰਾਜ ਜੀ ਦੀ ਇੰਨੀ ਕਿਰਪਾ ਹੈ ਸਾਰਿਆਂ ਦੇ ਉੱਪਰ ਕਿ ਇੱਕ ਤੋਂ ਇੱਕ ਵੱਧ ਕੇ ਸੰਯਮੀ ਹੈ ਔਰ ਆਪਣੀ ਵਾਰੀ ਦਾ ਪੂਰਾ ਇੰਤਜ਼ਾਰ ਕਰ ਰਹੇ ਹੈ। ਬਾਹਰ ਸੜਕ ਤੱਕ ਲਾਈਨ ਲੱਗੀ ਹੋਈ ਹੈ, ਸ਼ਰਧਾਲੂਆਂ ਦੀ ਬਾਹਰ ਸੜਕ ਤੱਕ ਲਾਈਨ ਲੱਗੀ ਹੋਈ ਹੈ। ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਸਾਰਿਆਂ ਨੂੰ ਹੀ ਜੋ ਹੈ ਮਹਾਰਾਜ ਆਸ਼ੀਰਵਾਦ ਦੇਣ ਔਰ ਸਭ ਦੀ ਮਨੋਕਾਮਨਾ ਪੂਰਨ ਕਰਨ। ਜੈ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਜੀ ਦੀ ਜੈ।
ਸ਼੍ਰੀ ਲਾਲ ਦੁਆਰਾ 'ਚ ਮੂਰਤੀ ਸਥਾਪਨਾ ਦਿਵਸ ਹੈ। ਧਿਆਨਪੁਰ ਧਾਮ ਤੋਂ ਗੋਪਾਲ ਦਾਸ ਮਹਾਰਾਜ ਜੀ ਅੱਜ ਸਾਰੀ ਸੰਗਤਾਂ ਨੂੰ ਦਰਸ਼ਨ ਦੇਣ ਆਏ ਨੇ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਤੇ ਗਾਂਵ ਵਾਸੀਆਂ ਤੇ ਮੁਹੱਲੇ ਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਹੀ ਧੰਨਵਾਦ ਕਰਦਾ ਵਾਂ ਤੇ ਜਿਨ੍ਹਾਂ ਨੇ ਸਭ ਨੇ ਸਭ ਨੇ ਸਹਿਯੋਗ ਦਿੱਤਾ ਵਾ। ਮੰਦਰ ਸ਼੍ਰੀ ਲਾਲ ਦੁਆਰਾ ਬਣਨ ਵਿੱਚ ਹਰ ਇੱਕ ਨੇ ਸਹਿਯੋਗ ਦਿੱਤਾ ਵਾ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਵਾਂ। ਮੈਂ ਸਾਰੀ ਸੰਗਤ ਦੇ ਅੱਗੇ ਅਪੀਲ ਕਰਦਾ ਵੀ ਮਹਾਰਾਜ ਜੀ ਆਏ ਨੇ ਤੇ ਤੁਸੀਂ ਵੀ ਆ ਕੇ ਦਰਸ਼ਨ ਕਰੋ। ਰਾਮ ਦਰਬਾਰ ਜੀ ਸਜੇ ਹੋਏ ਨੇ, ਬਾਬਾ ਲਾਲ ਜੀ ਸਜੇ ਹੋਏ ਨੇ, ਰਾਧਾ ਕ੍ਰਿਸ਼ਨ ਦਰਬਾਰ ਨੇ। ਬਹੁਤ ਹੀ ਬਹੁਤ ਅੱਜ ਦਿਲ ਤੋਂ ਧੰਨਵਾਦ ਕਰਦਾ ਮੈਂ ਸਾਰੀ ਸੰਗਤ ਦਾ। ਜੈ ਸ਼੍ਰੀ ਬਾਬਾ ਲਾਲ ਜੀ।
महाराज की जय, राधा कृष्ण भगवान की जय, बाबा लाल दयाल जी की जय। आज हम नबीपुर लाल द्वाला मंदिर में इकट्ठे हुए हैं। यहाँ पर प्राण प्रतिष्ठा हुई है, मूर्ति स्थापना हुई है बाबा लाल दयाल जी की, राधा कृष्ण की और राम दरबार की। बहुत ही मतलब कि भव्य आयोजन हुआ है पंडित जी द्वारा और गोल्डन के चेयरमैन मोहित जी द्वारा जो पूजा अर्चना की गई, उस पूजा अर्चना का एक एक क्षण देखने को मिला। और यहाँ तक मैं देख रहा हूँ, पिछले एक घंटे से महाराज जी के दर्शन के लिए पब्लिक उमड़ी पड़ी है और सुनने में आया है कि बाहर मेन द्वार लाइन तक, सड़क तक लाइन है। यह प्रभु की महिमा है। इस महिमा का जितना गुणगान किया जाए उतना कम है। भगवान करे सभी गुरदासपुर वासियों और सभी शहर वासियों पे बाबा लाल जी जी, भगवान राम जी और राधा कृष्ण जी अपनी कृपा बनाए रखें। सियावर रामचंद्र महाराज की जय।